ਅਜਿਹਾ ਹੋੜਾਇਬਚਾ थाना ਸਿਟੀ ਫਾਜ਼ਿਲਕਾ ਦੇ ਵਿੱਚ ਇੱਕ ਕਤਲ ਕੇਸ ਦਰਜ ਕੀਤਾ ਗਿਆ ਸੀਗਾ ਮਿਤੀ 19 8 2024 ਨੂੰ ਇਹ ਦੋ ਭਰਾਵਾਂ ਦਾ ਆਪਸ ਦੇ ਵਿੱਚ ਝਗੜਾ ਸੀਗਾ ਤੋਂ ਕਿਸੇ ਲੜਕੀ ਨੂੰ ਲੈ ਕੇ ਦੋਨੋਂ ਜਣੇ ਇਨਵੋਲ ਸੀਗੇ ਤੇ ਸ਼ਰਾਬ ਪੀ ਕੇ ਲੜਪੇ ਤੋਂ ਇਸ ਦੌਰਾਨ ਇੱਕ ਦੀ ਮੌਤ ਹੋ ਗਈ ਤੇ ਦੋਸ਼ੀ ਮੌਕੇ ਤੋਂ ਫਰਾਰ ਹੋ ਗਿਆ ਸੀ ਤੋਂ ਸ਼ਿਵਮ ਨਾਂ ਦੇ ਲੜਕੇ ਦੀ ਮੌਤ ਹੋ ਗਈ ਸੀ ਤੇ ਉਹਦਾ ਰੀਅਲ ਬ੍ਰਦਰ ਅਜੇ ਕੈਸ਼ਵ ਫਰਾਰ ਹੋ ਗਿਆ ਸੀ ਜੀਨੂ ਸਾਡੀ ਇੰਟੈਲੀਜੈਂਸ ਜਿਹੜੀ ਆਰਟੀਫੀਸ਼ੀਅਲ ਇੰਟੈਲੀਜੈਂਸ ਦੀ ਹੈਲਪ ਨਾਲ CIA ਦੀਆਂ ਟੀਮਸ ਤੇ SHO ਸਾਹਿਬ ਸਿਟੀ ਸਰਦਾਰ ਮਨਜੀਤ ਸਿੰਘ ਨੇ ਬੜੀ ਹੀ ਆਵਦੀ ਟੈਕਨੀਕਲ ਐਨਾਲਿਸਿਸ ਕਰਦੇ ਹੋਏ ਹਰਿਆਣਾ ਪੁਲਿਸ ਦੀ ਹੈਲਪ ਨਾਲ ਭਵਾਨੀ ਤੋਂ ਇਹਨੂੰ ਅਰੈਸਟ ਕੀਤਾ 18 ਘੰਟੇ ਦੇ ਵਿੱਚ ਇਹ ਜਿਹੜਾ ਕੇਸ ਸੋਲਵ ਕੀਤਾ ਹੈਗਾ ਜੀ ਤੇ ਉਹ ਦੋਸ਼ੀ ਸਾਡੀ ਹੁਣ ਕਸਟਡੀ ਚ ਹੈਸ਼ ਕਰਕੇ ਰਿਮਾਂਡ ਲੈ ਲਿਆ ਹਾਂਜੀ ਕੋਈ ਅਕਿਊਜ਼ ਸੀਗਾ ਜੀ ਸਰ ਮਾਰਦਾਦ ਨੂੰ ਕਿਸ ਤਰ੍ਹਾਂ ਅੰਜਾਮ ਦਿੱਤਾ ਗਿਆ ਕਿਹੜਾ ਹਥਿਆਰ ਇਸਤੇਮਾਲ ਕੀਤਾ ਇਹਨੇ ਉਥੇ ਜਿਹੜੇ ਕੋਲੇ ਇੱਟਾਂ ਪੱਥਰ ਪਏ ਸੀਗੇ ਉਹਦੇ ਨਾਲ ਹੀ ਉਹ ਉਹਦਾ ਕਤਲ ਕਰਦਨ ਅਚਨ ਚਿਆ ਦੇ ਰਹੇ ਸੀ ਸਰ ਕਦੋਂ ਦਾ ਕਾਰਨ ਇਹਨਾਂ ਦਾ ਜਿਹੜੇ ਇਹ ਦੋਨੋਂ ਸਕੇ ਭਰਾ ਸੀਗੇ ਕਿਸੇ ਜੋ ਸਾਨੂੰ ਮੁੱਢਲੀ ਇਨਵੈਸਟੀਗੇਸ਼ਨ ਚ ਗੱਲ ਸਾਹਮਣੇ ਆਈ ਹੈ ਕਿ ਦੋਨੋਂ ਹੀ ਕਿਸੇ ਇੱਕ ਕੁੜੀ ਨਾਲ ਇਨਵੋਲਵ ਸੀਗੇ ਤੋ ਇਸ ਗੱਲ ਤੇ ਉਹਨਾਂ ਦਾ ਸ਼ਰਾਬ ਪੀ ਕੇ ਝਗੜਾ ਹੋ ਗਿਆ ਆਪਸ ਦੇ ਵਿੱਚ ਕੁੜੀ ਕੇ ਆਈਡੈਂਟੀਫਾਈ ਹੋ ਗਈ ਸਰ ਨਹੀਂ ਉਹ ਹਲੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਸਰ ਕੋਈ ਨੋਰ ਬਾਇਟ ਨਹੀਂ ਸੀ ਇਨ ਇਨਵੋਲਵ ਕੀਤੇ ਅਧਿਰਗੁਲੇ ਆਫੀਸ਼ੀਅਲੀ ਜਿਹੜਾ ਨਾ ਜੀ ਇਨਵੈਸਟੀਗੇਸ਼ਨ ਜਦੋਂ ਤੱਕ ਕੋਈ ਜੁਆਇਨ ਨਹੀਂ ਕਰੂਗਾ ਤਾਂ ਉਦੋਂ ਤੱਕ ਅਸੀਂ ਉਹਦੇ ਕੋਈ ਕਮੈਂਟ ਨਹੀਂ ਕਰਾਂਗੇ ਬੜਾ ਪ੍ਰੀਮਚੂਰ ਸਟੇਜ ਹੈ ਸਰ ਨਲ ਕਿਹਾ ਜਾ ਰਿਹਾ ਸੀ ਕਿ ਤੇਜ਼ ਦਰ ਹਥਿਆਰ ਦਾ ਵੀ ਇਸਤੇਮਾਲ ਇਸ ਦੌਰਾਨ ਕੀਤਾ ਗਿਆ ਹੈ ਫੋਸਟਮ ਰਿਪੋਰਟ ਤੋਂ ਬਾਕੀ ਹੋਰ ਡਿਟੇਲਸ ਰਿਵੀਲ ਹੋਣਗੀਆਂ ਜੀ ਇੰਜਰੀ ਦੀਆਂ ਹਾਲੇ ਅਕਿਊਜ਼ ਦੀ ਰਿਮਾਂਡ ਲੈ ਰਹੇ ਆਂ ਇੰਟਰੋਗੇਸ਼ਨ ਦੇ ਵਿੱਚ ਜਿਵੇਂ ਗੱਲ ਕੋਈ ਸਾਹਮਣੇ ਆਊਗੀ ਤੇ ਉਹ ਅਸੀਂ ਅਪਡੇਟ ਕਰ ਦਾਂਗੇ ਵਾਰਦਾ ਸਰਕਲ ਹੋਈ ਸੀ ਕਿੰਨੇ ਕੋਜ ਇਹ ਜੀ ਸ਼ਰਾਬ ਪੀ ਕੇ ਲੇਟ ਆਵਰ ਲੜਪੇ ਜੀ ਇਹ 18 19 ਦੀ ਦਰਮਿਆਨੀ ਰਾਤ ਲਾਲੋ अर्ਲੀ ਮਾਰਨਿੰਗ ਉਨੀ ਹੋ ਹਾਂਜੀ ਤੇ ਉਨੇ ਨੂੰ ਸੱਚ ਜਗੜੇ ਦੇ ਦੌਰਾਨ ਵੀ ਹੋਰ ਵੀ ਸ਼ਾਮਿਲ ਸੀ ਨਹੀਂ ਐਜ਼ ਆਨ ਐਜ਼ ਆਫ ਨਾਓ ਤਾਂ ਇਹੀ ਇੱਕ ਜਿਹੜਾ ਹੈਗਾ ਵੱਡਾ ਇਨਵੋਲਵ ਹੈ ਜੀ ਪਰ ਪਰਿਵਾਰਿਕ ਮੈਂਬਰ ਕੇੰਦਰ ਹੈ ਸਰ ਕੋਈ ਬੰਦੇ ਹੋਰ ਵੀ ਨਾਲ ਹੈਗੇ ਅ ਬੜਾ ਪ੍ਰੀਮਚੂਰ ਸਟੇਜ ਹੈ ਜੀ ਇਹਦੇ ਤੇ ਨਿਸ਼ੇ ਦੀ ਕਮੈਂਟ ਨਹੀਂ ਕੀਤਾ ਜਾ ਸਕਦਾ ਇਨਵੈਸਟੀਗੇਸ਼ਨ ਜਾਰੀ ਹੈ ਰਿਮਾਂਡ ਦੇ ਵਿੱਚ ਜੋ ਕੋਈ ਗੱਲ ਸਾਹਮਣੇ ਆਊਗੀ ਤਾਂ ਅਸੀਂ ਹਰ ਪਹਿਲੂ ਤੋਂ ਜਾਂਚ ਨੂੰ ਅੱਗੇ ਵਧਾਵਾਂਗੇ ਸਰ ਇਹਨੂੰ ਲੈ ਕੇ ਕਿਵੇਂ ਗਿਆ ਸੀਗਾ ਭਰਾ ਕਿੱਥੋਂ ਇਹਨੂੰ ਬੁਲਾ ਕੇ ਲੈ ਗਿਆ ਸੀਗਾ ਕਿ ਇਕੱਠੇ ਦਰੂ ਪੀਤੀ ਸੀ ਇਹ ਤਾਂ ਆਪਦੇ ਜਿੱਥੇ ਰਹਿੰਦੇ ਸੀਗੇ ਜੀ ਉੱਥੇ ਆਪਦੇ ਏਰੀਆ ਚ ਹੀ ਸੀਗੇ ਇਹ ਇਹ ਹੈਗੇ ਨੇ ਪੈਰੋ ਪੈਰੋ ਬਸਤੀ ਪੈਰੋ ਬਸਤੀ ਹੈ ਜੀ ਅੱਛਾ ਇਹ ਫਿਰ ਟ੍ਰੇਨ ਤੇ ਜਿਹੜੀ ਰਵਾੜੀ ਐਕਸਪ੍ਰੈਸ ਆ ਉਹਦੇ ਤੇ ਚੜ ਕੇ ਇਹ ਐਸਕੇਪ ਹੀ ਐਸਕੇਪ ਹੋ ਗਏ ਕਰ ਗਿਆ ਸੀ ਤੁਹਾਨੂੰ ਇਹ ਐਸਕੇਪਡ ਫ্রম ਫਾਜ਼ਲ ਕਾ ਫਿਰ ਇਹਨੂੰ